ਮਿੰਟੂ ਜੀ, ਆਪਾਂ ਗੱਲ ਕਰ ਲਈਏ ਕਿਸਾਨ ਵੀਰਾਂ ਬਾਰੇ। ਮਿੱਟੀ ਦੇ ਜਿਹੜੇ ਲਾਡਲੇ ਪੁੱਤਰ ਹੈ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਬਹੁਤ ਲੰਬੇ ਸਮੇਂ ਤੋਂ, ਹੁਣ ਵੀ Chandigarh ਦੇ ਵਿੱਚ ਲੱਗੇ ਹੋਏ ਨੇ। ਅੱਜ ਕੋਈ ਮੀਟਿੰਗ ਵੀ ਕਹਿੰਦੇ ਹੋਈ ਸੀਐਮ ਸਾਹਿਬ ਨਾਲ, ਕੀ ਨਤੀਜੇ ਆਉਣ ਦੀ ਸੰਭਾਵਨਾ ਹੈ ਜੀ ਇਹਨਾਂ ਦੇ ਵਿੱਚੋਂ?
ਗੱਲ ਇਹ ਹੈ ਕਿ ਬਈ ਜੋ ਮਸਲਾ ਹੈ ਨਾ ਕਿਸਾਨੀ ਦਾ, ਉਹ ਕਦੇ ਹੱਲ ਪੂਰਨ ਤੌਰ ਤੇ ਤਾਂ ਹੋਣਾ ਹੀ ਨਹੀਂ। ਮੈਂ ਮੇਰਾ ਐਸਾ ਸੋਚਣਾ ਹੈ, ਮੇਰਾ ਮੰਨਣਾ ਹੈ, ਕਿਉਂਕਿ ਜਦ ਤੱਕ ਕਿਸਾਨੀ ਹੈ ਤਦ ਤੱਕ ਉਹਦੇ ਨਾਲ ਮੁਸ਼ਕਲਾਂ ਜੁੜਦੀਆਂ ਹੀ ਰਹਿਣਗੀਆਂ।
ਜੀ, ਮਸਲੇ ਵੀ ਹੈ, ਬਿਲਕੁਲ ਜੀ।
ਇਹਦਾ ਪੂਰਨ ਹੱਲ ਮੁਸ਼ਕਲ ਹੈ, ਪਰ ਇਹ ਆ ਕਿ ਜਿੰਨਾ ਕੋਈ ਜ਼ਿਆਦਾ ਕਰ ਲਵੇ ਤਾਂ ਮੇਰੇ ਖਿਆਲ ਦੇ ਨਾਲ ਬਿਹਤਰ ਹੈ, ਕਿਉਂਕਿ ਸਮੱਸਿਆ ਸਾਡੇ ਇੱਥੇ ਦੂਸਰੀ ਕਿਸਮ ਦੀ ਆ।
ਹੂੰ
ਬੇਸ਼ੱਕ ਅਸੀਂ ਜੇ ਆਰਥਿਕ ਅੰਕੜਿਆਂ ਦੇ ਲਿਹਾਜ਼ ਨਾਲ ਦੇਖੀਏ ਤਾਂ ਅੱਜ ਦੌਰ ਹੈ ਮੈਨੂਫੈਕਚਰਿੰਗ ਦਾ, ਤਾਂ ਉਹਦੇ ਸਿਰ ਤੇ ਹੀ ਇਕਨੋਮੀ ਜਿਹੜੀ ਸਟਰੋਂਗ ਹੁੰਦੀ ਹੈ।
ਜੀ, ਹੂੰ
ਪਰ ਸਾਡੀ ਸਮੱਸਿਆ ਹੈ ਕਿ ਸਾਡੀ ਇੰਡੀਆ ਅਤੇ ਪੰਜਾਬ ਦੀ
ਜੀ
ਇਸ ਕਿੱਤੇ 'ਚ ਵਸੋਂ ਜ਼ਿਆਦਾ ਹੈ, ਉਹਦੀ ਰੋਜੀ ਰੋਟੀ ਇਹਦੇ ਤੇ ਨਿਰਭਰ ਆ, ਕਿਉਂਕਿ ਇੰਡੀਆ ਨੇ ਆਜ਼ਾਦੀ ਤੋਂ ਬਾਅਦ ਹੁਣ ਛੜੱਪੇ ਮਾਰਨੇ ਸ਼ੁਰੂ ਕੀਤੇ ਆ ਅੱਸੀ ਸਾਲਾਂ ਬਾਅਦ ਕਿਤੇ ਜਾ ਕੇ, ਤੇ ਅੱਜ ਵੀ ਸਾਡੀ ਵਸੋਂ ਦਾ ਤੁਸੀਂ ਚਾਲੀ ਤੋਂ ਪੰਜਾਹ ਕਰੋੜ ਦਾ ਹਿੱਸਾ ਲਾ ਲਓ ਕਿ ਖੇਤੀ 'ਚ ਹੈ।
ਬਿਲਕੁਲ, ਹੂੰ ਜੀ ਜੀ ਬਿਲਕੁਲ ਜੀ।
ਜਦੋਂ ਤੱਕ ਉਹਨਾਂ ਦੇ ਕੋਲ ਹੋਰ ਕੋਈ ਵਸੀਲੇ ਨਹੀਂ ਹੈ, ਤੁਸੀਂ ਖੇਤੀ ਨੂੰ ਦਰਕਨਾਰ ਨਹੀਂ ਕਰ ਸਕਦੇ, ਮੇਰਾ ਐਸਾ ਮੰਨਣਾ ਹੈ। ਇਹਦੇ ਤੇ ਬਹੁਤ ਵਾਰੀ ਡਿਬੇਟ ਵੀ ਹੁੰਦੇ, ਮੈਂ ਖੁਦ ਮਤਲਬ ਕਿ ਕ੍ਰਿਟਿਸਿਜ਼ਮ ਵੀ ਕਰਦਾ ਉਹਨਾਂ ਕਿਸਾਨ ਆਗੂਆਂ ਦਾ, ਪਰ ਇਹ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਸਾਹਿਬ।
ਜੀ, ਬਿਲਕੁਲ।
ਹੁਣ ਕਿਸਾਨ ਉੱਥੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਸਭ ਤੋਂ ਵੱਡੀ ਗੱਲ, ਅੱਛਾ ਉਗਰਾਹਾਂ ਗਰੁੱਪ ਦੀ ਕੀ ਮੰਗ ਆ ਕਿ ਖੇਤੀ ਨੀਤੀ ਕਿੱਥੇ ਆ?
ਹੂੰ
ਤਾਂ ਖੇਤੀ ਨੀਤੀ ਤੁਸੀਂ ਦੇਖੋ ਕਿ ਸਰਕਾਰ ਦਾ ਤੀਸਰਾ ਸਾਲ ਚੱਲਣ ਡਿਆ,
ਜੀ,
ਬਾਈ ਚ ਆਏ ਸਨ ਤਾਂ ਪੱਚੀ ਹੁਣ ਚੜ੍ਹਨ ਵਾਲਾ ਹੈ, ਗਾਂਹ ਪੱਚੀ ਆ ਜਾਣਾ ਤਾਂ ਤਿੰਨ ਸਾਲ ਪੂਰੇ ਹੋ ਜਾਣਗੇ।
ਬਿਲਕੁਲ ਜੀ।
ਤਾਂ ਖੇਤੀ ਨੀਤੀ ਪਹਿਲੇ ਸਾਲ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਲੈ ਆਵਾਂਗੇ, ਮਾਰਚ ਨੂੰ ਲੈ ਆਵਾਂਗੇ ਜੀ, ਜੂਨ ਨੂੰ ਲੈ ਆਵਾਂਗੇ। ਖੇਤੀ ਮੰਤਰਾਲਾ ਵੀ ਇੱਕ ਮੰਤਰੀ ਤੋਂ ਦੂਸਰੇ ਤੱਕ ਚਲਾ ਗਿਆ, ਪਰ ਉਹ ਖੇਤੀ ਨੀਤੀ ਹੁਣ ਕਹਿੰਦੇ ਜੇ ਕਿ ਤੀਹ ਸਤੰਬਰ ਤੱਕ ਤੁਹਾਨੂੰ ਦਿਖਾ ਦਿਆਂਗੇ, ਉਸ ਤੋਂ ਬਾਅਦ ਫਿਰ ਇਹਨੂੰ ਲਾਗੂ ਕਰਾਂਗੇ।
ਜੀ ਜੀ ਲਾਗੂ ਕਰਾਂਗੇ ਜੀ।
ਤਾਂ ਦੂਸਰੀਆਂ ਕੁਝ ਹੋਰ ਮੰਗਾਂ ਸੀ, ਉਹਦੇ ਵਿੱਚ ਘੱਟੋ ਘੱਟ ਇਹਨਾਂ ਨੇ ਆਖਿਆ ਕਿ ਓ ਟੀ ਐਸ ਲੈ ਆਵਾਂਗੇ ਅਸੀਂ, ਵਨ ਟਾਈਮ ਸੈਟਲਮੈਂਟ, ਜਿਵੇਂ ਆਪਣੀਆਂ ਸੁਸਾਇਟੀਆਂ, ਕਿਉਂਕਿ ਬਹੁਤ ਵੱਡਾ ਅਰਥਚਾਰਾ ਜਿਹੜਾ ਘਰਾਂ ਦਾ, ਉਹ ਅੱਜ ਕੱਲ੍ਹ ਤੁਹਾਨੂੰ ਪਤਾ ਲਿਮਟਾਂ ਦੇ ਜ਼ਰੀਏ ਚੱਲਦਾ।
ਜੀ, ਹਾਂਜੀ, ਲਿਮਟਾਂ ਦੇ, ਬਿਲਕੁਲ ਜੀ ਬਿਲਕੁਲ।
ਤੇ ਉਹਦੇ 'ਚ ਕੀ ਹੁੰਦਾ ਕਿ ਦਿੱਕਤ ਇਹ ਆ ਕਿ ਮੰਨ ਲਓ ਜੇ ਇੱਧਰ ਉੱਧਰ ਹੋ ਗਿਆ ਕੋਈ ਮਸਲਾ ਤਾਂ ਫਿਰ ਡਿਫਾਲਟ ਕਰ ਗਿਆ ਬੰਦਾ, ਤੇ ਅਗਾਂਹ ਉਹ ਜਿਹੜਾ ਸਾਈਕਲ ਹੈ ਟੁੱਟ ਜਾਂਦਾ ਹੈ।
ਜੀ,
ਤੇ ਆੜ੍ਹਤ ਵਗੈਰਾ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਉਹ ਰਿਸ਼ਤੇ ਨਹੀਂ ਰਹਿ ਗਏ, ਉਹ ਵਰਤ ਵਰਤਾ ਨਹੀਂ ਰਹਿ ਗਏ।
ਨਹੀਂ ਰਹੇ, ਬਿਲਕੁਲ ਜੀ।
ਹੁਣ ਕਈਆਂ ਘਰਾਂ ਦਾ ਜਿਹੜਾ ਨਾ ਜ਼ਿਆਦਾ ਕਹਿ ਲਓ ਕਿ ਆੜ੍ਹਤ ਨਾਲੋਂ ਇੱਧਰ ਕੋਆਪਰੇਟਿਵ ਬੈਂਕਾਂ ਦੇ ਵਿੱਚ ਜ਼ਿਆਦਾ ਚੱਲਦਾ, ਆੜ੍ਹਤ ਵੀ ਚੱਲਦੀ ਹੈ, ਐਸਾ ਨਹੀਂ ਹੈ।
ਜੀ ਜੀ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਵਨ ਟਾਈਮ ਸੈਟਲਮੈਂਟ, ਕਿ ਕਰਜ਼ਾ ਜਿਹਦੇ ਤੇ ਹੈਗਾ ਜਾਂ ਇਸ ਤਰ੍ਹਾਂ ਕੋਈ ਡਿਫਾਲਟ ਕੀਤਾ ਹੈ ਤਾਂ ਉਹ ਓ ਟੀ ਐਸ ਲਿਆਵਾਂਗੇ।
ਜੀ।
ਕਿ ਜਿੱਦਾਂ ਮੰਨ ਲਓ ਤੁਸੀਂ ਇੱਕ ਐਗਜ਼ਾਮਪਲ ਦੇ ਰਿਹਾ, ਪਤਾ ਨਹੀਂ ਇਹਨਾਂ ਦੀ ਨੀਤੀ ਕਿਸ ਤਰ੍ਹਾਂ ਦੀ ਹੋਏਗੀ, ਕਿ ਦੋ ਲੱਖ ਚੜਿਆ ਪਿਆ ਵਿਆਜ ਸਮੇਤ, ਤੇ ਕਹਿਣਗੇ ਕਿ ਤੂੰ ਭਰਨਾ ਤੇ ਵੀਰੇ ਆ ਜਾ, ਲੱਖ ਰੁਪਈਆ ਭਰ ਕੇ ਤੇ ਕੰਮ ਨਿਬੇੜ, ਜਾਂ ਡੇਢ ਲੱਖ ਭਰ ਕੇ ਦੇ, ਨਾਲੇ ਸਰਕਾਰ ਬਚ ਜੂਗੀ, ਨਾਲੇ ਅਗਲਾ ਬਚ ਜਾਊਗਾ।
ਹਾਂਜੀ ਹਾਂਜੀ। ਹੂੰ। ਜੀ।
ਤਾਂ ਇਸ ਤਰ੍ਹਾਂ ਦੀਆਂ ਕੁਝ ਮੰਗਾਂ ਇਹਨਾਂ ਨੇ ਮੰਨੀਆਂ, ਜਿਸ ਤੋਂ ਬਾਅਦ ਉਗਰਾਹਾਂ ਸਾਹਿਬ ਜਿਹੜੇ ਆ ਉਹ ਐਲਾਨ ਕਰ ਗਏ ਨੇ ਕਿ ਅਸੀਂ Chandigarh ਦੇ ਚੌਂਤੀ ਸੈਕਟਰ ਚੋਂ ਉੱਠ ਜਾਵਾਂਗੇ।
ਜੀ।
ਤੇ ਹੁਣ ਪਤਾ ਨਹੀਂ ਇਹਨਾਂ ਨੇ ਉੱਠਣਾ ਸਟਾਰਟ ਕੀਤਾ ਕਿ ਨਹੀਂ। ਇਹ ਕਹਿੰਦੇ ਸੀ ਕਿ ਹਾਂਜੀ ਬਾਅਦ ਦੁਪਹਿਰ ਅਸੀਂ ਲੌਡੇ ਵੇਲੇ ਇੱਕ ਮਤਲਬ ਕਿ ਉੱਠ ਜਾਵਾਂਗੇ।
ਬਿਲਕੁਲ, ਦੋ ਕੁ ਵਜੇ ਤੱਕ ਕਹਿੰਦੇ ਸੀ ਸ਼ਾਇਦ, ਹਾਂਜੀ। ਜੀ ਜੀ।
ਤਾਂ ਚਲੋ ਚੰਗੀ ਗੱਲ ਹੈ, ਕਿਸਾਨ ਆਪੋ ਆਪਣੇ ਘਰੇ ਜਾਣ ਤੇ ਜਿਹੜੀਆਂ ਕੁਝ ਮੰਗਾਂ ਸੀ ਉਹਨਾਂ ਤੇ ਜਿਹੜੀ ਸਹਿਮਤੀ ਬਣੀ ਆ ਸਰਕਾਰ ਉਹਦੇ ਤੇ ਅਮਲ ਕਰੇ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ।
ਪਰ ਜਿਹੜਾ ਦੂਸਰਾ ਸੀਗਾ ਰਾਜੇਵਾਲ ਗਰੁੱਪ, ਗਰੁੱਪ ਤਾਂ ਕਹਿ ਰਹੇ ਹਾਂ ਕਿ ਉੱਥੇ ਵੀ ਕਈ ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ, ਤਾਂ ਜਿਹੜੀਆਂ ਉਹਨਾਂ ਦੀਆਂ ਤਤਕਾਲ ਧਿਆਨ ਮੰਗਦੀਆਂ ਮੰਗਾਂ ਨੇ, ਸੀਐਮ ਸਾਹਿਬ ਨੂੰ ਉਹਨਾਂ ਵੱਲ ਵੀ ਤਵੱਜੋ ਦੇਣੀ ਚਾਹੀਦੀ ਹੈ।
ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਸਲਨ ਡੀਏਪੀ ਹੈ ਜਾਂ ਪਾਣੀ ਦਾ ਮੁੱਦਾ ਹੈ, ਤਾਂ ਉਹਨਾਂ ਨੂੰ ਵੀ ਐਡਰੈਸ ਕਰੋ ਨਾ, ਉਹ ਵੀ ਕਿਸਾਨ ਆਗੂ।
ਜੀ। ਹੂੰ ਹੂੰ।
ਹਾਲਾਂਕਿ ਇਹਨਾਂ ਦਾ ਆ ਕਿਸਾਨ ਖੁਦਕੁਸ਼ੀਆਂ ਨਾਲ ਵੀ ਕਿਉਂ ਮੁਆਵਜ਼ਾ ਕੁਛ ਇੱਦਾਂ ਤਾਂ ਬਹੁਤ ਲੰਮਾ ਚੌੜਾ ਹੈ ਨਾ ਮੰਗਾਂ ਦਾ।
ਕਿਸਾਨ ਖੁਦਕੁਸ਼ੀਆਂ ਨਾਲ ਵੀ ਜੁੜੀ ਹੋਈ ਗੱਲ ਸੀ ਇਹਦੇ ਵਿੱਚ। ਜੀ ਜੀ। ਬਿਲਕੁਲ ਬਿਲਕੁਲ। ਜੀ।
ਜੇ ਤੁਸੀਂ ਦੇਖੋਗੇ ਤਾਂ ਬਹੁਤ ਵੱਡਾ ਪਰਵਾਨਾ ਹੈ।
ਹੂੰ।
ਉਹਦੇ ਵਿੱਚ ਸ਼ਾਇਦ ਇਹ ਵੀ ਆ ਕਿ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਗਏ ਆ ਉਹਨਾਂ ਦੇ ਮੁਆਵਜ਼ੇ ਤੋਂ ਇਲਾਵਾ ਜਿਹੜੇ ਕੁਝ ਕੇਸ ਨੇ ਉਹ ਵੀ ਕੇਸ ਵਾਪਸ ਲਏ ਜਾਣ।
ਜੀ। ਵਾਪਸ ਲੈ ਜਾ, ਬਿਲਕੁਲ।
ਤਾਂ ਇੱਕ ਖਬਰ ਇਹ ਵੀ ਆ ਰਹੀ ਸੀ ਕਿ Chandigarh ਪ੍ਰਸ਼ਾਸਨ ਨੇ ਵੀ ਇਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ।
ਜੀ।
ਤਾਂ ਉਹ ਅੱਡ ਤੋਂ ਕਹਿ ਲਓ ਕਿ ਫੇਰ ਭੰਬਲ ਭੂਸਾ।
ਹੂੰ।
ਗੱਲ ਇਹ ਆ ਕਿ ਚਲੋ ਕਿਸਾਨ ਆਪਣੇ ਘਰਾਂ ਨੂੰ ਪਰਤਣਗੇ, ਪਰ ਸਰਕਾਰ ਇਹ ਆ ਕਿ ਹੁਣ ਜਿਹੜੀਆਂ ਮੰਗਾਂ ਮੰਨੀਆਂ ਨੇ, ਕਿਤੇ ਇਹ ਨਾ ਹੋਵੇ ਕਿ ਇਹਨਾਂ ਮੰਗਾਂ ਨੂੰ ਮੰਨਣ ਤੋਂ ਬਾਅਦ ਫੇਰ ਲਾਗੂ ਕਰਵਾਉਣ ਵਾਸਤੇ ਫੇਰ ਆ ਜਾਣ।
ਜੀ। ਬਿਲਕੁਲ।
ਇਹ ਨਹੀਂ ਹੋਣਾ ਚਾਹੀਦਾ। ਕਿਸਾਨ ਖੇਤ 'ਚ ਹੀ ਸੋਹਣਾ ਲੱਗਦਾ ਤੇ ਹਾਕਮ ਸਾਰਿਆਂ ਨੂੰ, ਮੈਂ ਕਹਿੰਦਾ ਕਿ ਇਕੱਲਾ ਕਿਸਾਨ ਹੀ ਨਹੀਂ, ਜੋ ਕਾਰੋਬਾਰੀ ਹੈ, ਛੋਟਾ ਕਾਰੋਬਾਰੀ ਹੈ, ਉਹ ਸਾਰਿਆਂ ਤੇ ਹੀ ਧਿਆਨ ਰੱਖੇ, ਕਿਉਂਕਿ ਉਹ ਸਾਰੇ ਹੀ ਕਹਿ ਲਓ ਕਿ ਉਹਦੇ ਆਪਣੇ ਨਾਗਰਿਕ ਨੇ।
ਜੀ। ਬਿਲਕੁਲ ਬਿਲਕੁਲ ਜੀ। ਹੂੰ।
ਜੀ।
ਜੀ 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 ਮਿੰਟੂ ਜੀ, ਫਾਰਮਲੈਂਡ ਜੀ ਕਹਿ ਰਹੇ ਨੇ ਕਿ ਖੇਤੀ ਯੂਨੀਵਰਸਿਟੀ ਵੀ ਬਹੁਤ ਵੱਡੇ ਸੰਕਟ ਦੇ ਵੱਲ ਵਧ ਰਹੀ ਹੈ। ਕਹਿੰਦੇ ਖੇਤੀ ਨੀਤੀ ਕੋਈ ਵੀ ਹੋਵੇ ਭਾਵੇਂ, ਨੀਅਤ ਤੋਂ ਬਿਨਾਂ ਹੱਲ ਨਹੀਂ ਹੋ ਸਕਦਾ। ਜੱਟ
ਆਹ ਖੇਤੀ ਨੀਤੀ 'ਚ ਦੇਖੋ, ਮੈਂ ਕੱਲ੍ਹ ਵੀ ਗੱਲ ਤੁਹਾਨੂੰ ਦੱਸਤੀ ਸੀਗੀ, ਅੱਜ ਹਮੀਰ ਸਿੰਘ ਹੋਰਾਂ ਨੇ ਵੀ, ਮੈਂ ਬਹੁਤ ਮਤਲਬ ਕਿ ਕਹਿ ਲਓ ਕਿ ਧਿਆਨ ਨਾਲ ਦੇਖਿਆ ਕਿ ਹਮੀਰ ਸਿੰਘ ਹੋਰਾਂ ਨੇ ਵੀ ਐਨਾਲਿਸਿਸ ਕੀਤਾ ਹੋਇਆ, ਤਾਂ ਉਹ ਡਰਾਫਟ ਜਿਹੜਾ ਹੈ ਕੋਈ ਬਹੁਤਾ ਕਹਿ ਲਓ ਕਿ ਉਹ ਜੁਦਾ ਨਹੀਂ ਹੈ ਜਿਹਦੇ ਆਪਾਂ ਗੱਲ ਕੀਤੀ ਆ ਕਿ ਪਿੱਛੇ ਇਹਨਾਂ ਨੇ ਬਣਾਇਆ ਸੀਗਾ।
ਜੀ ਜੀ। ਜੀ। ਬਿਲਕੁਲ। ਹੂੰ ਹੂੰ।
ਪਰ ਰੌਲਾ ਇਹ ਆ ਕਿ ਕਿਵੇਂ ਕਰੋਗੇ ਸਾਰਾ ਕੁਝ, ਬਿਜਲੀ ਸਬਸਿਡੀ ਇਤਿਆਦਿ। ਜਦੋਂ ਤੱਕ ਤੁਸੀਂ ਦੇਖੋ ਨਾ ਕਿ ਕੱਲ ਵੀ ਆਪਾਂ ਗੱਲ ਕਰ ਰਹੇ ਸੀ ਕਿ ਇਹਨਾਂ ਨੇ ਬੱਸਾਂ ਦਾ ਕਿਰਾਇਆ ਵੀ ਵਧਾ ਦਿੱਤਾ ਹੈ।
ਜੀ। ਹੂੰ।
ਯਾਨੀ ਦੇਖੋ, ਇੱਕ ਬੰਦਾ ਹੈ, ਉਹ ਘਰ ਚਲਾ ਰਿਹਾ ਹੈ, ਔਰਤ ਜਿਹੜੀ ਹੈ ਉਹ ਗ੍ਰਹਿਣੀ ਹੈ, ਘਰੇਲੂ ਔਰਤ ਹੈ।
ਜੀ। ਬਿਲਕੁਲ ਬਿਲਕੁਲ।
ਦੋਵੇਂ ਬੱਸ 'ਚ ਚੜੇ ਨੇ ਤੇ ਯਾਨੀ ਬੀਬੀ ਦੇ ਪੇਕਿਆਂ ਨੂੰ ਚੱਲੀ ਹੈ ਜੋੜੀ, ਜਿਵੇਂ ਨਾ ਚੱਲ ਮੇਲੇ ਨੂੰ ਚੱਲੀ, ਉਹ ਕਹਿੰਦਾ ਚੱਲ ਪੇਕਿਆਂ ਨੂੰ ਚੱਲੀਏ, ਨਹੀਂ ਹੁਣ ਤੇਰੇ ਪੇਕਿਆਂ ਨੂੰ ਫੋਰਡ ਸ਼ੂਕਦਾ ਜਾਊ।
ਜੀ।
ਅਗਲੇ ਕੋਲ ਫੋਰਡ ਨਾ ਹੋਇਆ ਤੇ ਉਹ ਕਹਿੰਦਾ ਰੋਡਵੇਜ਼ ਤੇ ਚੜ ਜਾਂਦੇ, ਕਿਉਂਕਿ ਬੀਬੀ ਕਹੇਗੀ ਮੈਂ ਫ੍ਰੀ ਜਾਣਾ।
ਰੋਡਵੇਜ਼ ਤੇ ਚੜ੍ਹ ਜਾਓ। ਪਰ ਪਹਿਲਾਂ ਇਹ ਸੀ ਟਿਕਟ ਇੱਕ, ਹੁਣ ਟਿਕਟਾਂ ਵੀ ਦੋ ਲੈਣੀਆਂ ਪੈਣੀਆਂ।
ਨਹੀਂ ਸਾਹਿਬ, ਟਿਕਟ ਬੀਬੀ ਦੀ ਨਹੀਂ ਲੱਗੇਗੀ।
ਜੀ, ਕਿਰਾਏ ਤਾਂ ਉਧਰ ਵਧਾ ਤੇ ਸਮਝ ਲਓ ਬਰਾਬਰ ਵਾਲਾ ਕੰਮ ਹੀ ਕਰੀ ਜਾਂਦੇ ਹੌਲੀ ਹੌਲੀ।
ਨਹੀਂ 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 ਹਾਂ, ਮੈਂ ਉਹੀ ਕਹਿ ਰਿਹਾ ਕਿ ਇੱਕ ਬੰਦਾ ਹੈ, ਬੰਦੇ ਦੇ ਸਿਰ ਤੇ ਘਰ ਵੀ ਹੈ, ਸੁਰਖੀ ਪਾਊਡਰ ਵੀ ਆਪਦੀ ਤੀਵੀਂ ਨੂੰ ਲਿਆ ਕੇ ਦੇਣ ਦੀ ਜ਼ਿੰਮੇਵਾਰੀ ਉਹਦੇ ਹੈ, ਰਸੋਈ ਦਾ ਸਮਾਨ ਸੱਪਾ ਵੀ ਲਿਆਉਣ ਦੀ ਜ਼ਿੰਮੇਵਾਰੀ ਹੈ, ਤੇ ਉਹ ਉਲਟਾ ਰੋਡਵੇਜ਼ ਦੀ ਟਿਕਟ ਵੀ ਘਟਾ ਰਿਹਾ।
ਜੀ। ਹੂੰ। ਜੀ। ਬਿਲਕੁਲ।
ਹੁਣ ਹੁਣ ਉਹ ਕਹਿੰਦੇ ਆ ਕਿ ਨਹੀਂ, ਜਿੱਥੇ ਰੁਪਈਆ ਦਿੰਦਾ ਸੀ ਉੱਥੇ ਇੱਕ ਰੁਪਈਆ ਤੇਈ ਪੈਸੇ ਦੇ।
ਉਹ ਵੀ ਵੱਧ। ਹੂੰ।
ਮਤਲਬ ਕਿ ਇੱਕ ਪਾਸੇ ਫ੍ਰੀ ਕਰਤਾ, ਦੂਸਰੇ ਪਾਸੇ ਕਿਹਾ ਕਿ ਆ ਜਾ ਵੀ ਮਿੱਤਰਾ, ਤੇਰੇ ਤੇ ਸਜ਼ਾ ਥੋੜੀ ਹੋਰ ਵਧਾ ਦਿੰਨੇ ਆ। ਤਾਂ ਆਹ ਕਹਾਣੀਆਂ ਬਣ ਰਹੀਆਂ ਨੇ।
ਹੂੰ।
ਅੱਛਾ, ਚੰਨੀ ਸਾਹਿਬ ਹੋਰਾਂ ਨੇ ਕੀ ਕੀਤਾ ਸੀ? ਇੱਕ ਅੱਛਾ ਕੰਮ ਕੀਤਾ ਸੀਗਾ।
ਜੀ।
ਆਪਣੇ ਪੰਜਾਬ 'ਚ ਬਹੁਤ ਸਾਰੇ ਐਸੇ ਘਰ ਆ ਜਿਨ੍ਹਾਂ ਦੇ ਘਰੇ ਇੱਕ ਤੋਂ ਵੱਧ ਏਸੀ, ਇੱਕ ਤੋਂ ਵੱਧ ਫਰਿੱਜ ਨੇ, ਇੱਕ ਤੋਂ ਵਧੇਰੇ ਟੀਵੀ ਨੇ, ਕੋਈ ਦੋ ਚਾਰ ਕੂਲਰ, ਪੰਜ ਸੱਤ ਪੱਖੇ ਨੇ, ਜਿਨ੍ਹਾਂ ਦਾ ਲੋਡ ਕੋਈ ਸੱਤ ਕਿਲੋਵਾਟ ਤੱਕ ਕੇ ਡਬਲਿਊ ਤੱਕ ਬਣਦਾ ਹੈ।
ਜੀ। ਜੀ।
ਉਹਨਾਂ ਨੂੰ ਇਹਨਾਂ ਨੇ ਕਿਹਾ ਸੀਗਾ ਕਿ ਯਾਰ ਇਹਨਾਂ ਨੂੰ ਜ਼ਿਆਦਾ ਨਾ ਮਾਰੀਏ, ਤਿੰਨ ਰੁਪਏ ਸਬਸਿਡੀ ਦਿੱਤੀ ਸੀ, ਉਹ ਵੀ ਬੰਦ ਕਰਤੀ ਨੇ।
ਹੂੰ। ਉਹ ਵੀ ਬੰਦ ਕਰਤੀ।
ਮਤਲਬ ਕਿ ਜਿਹੜਾ ਬੰਦਾ ਬਿੱਲ ਪੇ ਕਰ ਰਿਹਾ ਉਹਨੂੰ ਇਹ ਕਹਿ ਰਿਹਾ ਕਿ ਤੂੰ ਦੋ ਤਿੰਨ ਮੀਟਰ ਲਵਾ ਕੇ ਛੇ ਸੌ ਵਾਲੇ ਚ ਆ ਜਾ ਭਰਾਵਾ, ਕਿਉਂਕਿ ਜੇ ਤੂੰ ਬਿੱਲ ਭਰ ਰਿਹਾ, ਕਿਉਂ ਭਰ ਰਿਹਾ, ਕਾਹਤੋਂ ਭਰ ਰਿਹਾ, ਅਸੀਂ ਤਾਂ ਤੇਤੋਂ ਇੰਨਾ ਕਢਾਵਾਂਗੇ।
ਜੀ। ਜੀ। ਬਿਲਕੁਲ।
ਸੋ ਇਹ ਪਰਿਸਥਿਤੀਆਂ ਨੇ ਸਾਡੀਆਂ ਕਾਹਦੇ ਵਾਸਤੇ?
ਜੀ, ਮਤਲਬ ਸਾਰੇ ਪਾਸੇ। ਹੂੰ।
ਕਿਉਂਕਿ ਸਾਡੀ ਸਬਸਿਡੀ ਦਾ ਬਿੱਲ ਹੈ ਜਿਹੜਾ, ਕੱਲੀ ਬਿਜਲੀ ਸੈਕਟਰ ਦੀ ਸਬਸਿਡੀ ਹਜ਼ੂਰ ਲਗਭਗ ਹੁਣ ਚੌਵੀ ਹਜ਼ਾਰ ਕਰੋੜ ਹੈ, ਪੱਚੀ ਹਜ਼ਾਰ ਕਰੋੜ ਹੈ।
ਜੀ। ਹੂੰ। ਬਿਲਕੁਲ ਜੀ, ਤੁਸੀਂ ਗੱਲ ਕਰਦੇ ਰਹਿੰਦੇ ਹੋ।
ਤਾਂ ਆ ਆ ਚੀਕਾਂ ਨਿਕਲ ਰਹੀਆਂ। ਮੈਂ ਤਾਂ ਵਾਰ-ਵਾਰ ਗੱਲ ਕਰਦਾ, ਸਭ ਗੱਲ ਕਰਨ ਨੂੰ ਮੈਂ ਹਟਣਾ ਹੀ ਨਹੀਂ ਹੈ, ਜੋ ਮਰਜ਼ੀ ਕਰ ਲਓ।
ਜੀ। ਬਿਲਕੁਲ। ਜੀ ਜੀ ਪੰਜਾਬੀ ਜੀ ਕਹਿ ਰਹੇ ਨੇ ਕਿ ਖੇਤੀ ਬਿਨਾਂ, ਪੈਸਿਆਂ ਬਿਨਾਂ ਖੇਤੀ ਦਾ ਕੀ ਬਣੂਗਾ, ਕਹਿੰਦੇ ਸਰਕਾਰ ਬੈਂਕਰਪਟ ਹੋਣ ਦੇ ਕਿਨਾਰੇ ਹੈ। ਬਿਲਕੁਲ ਦੇਖ ਹੀ ਰਹੇ ਹਾਂ ਜੀ ਆਪਾਂ ਸਰਕਾਰ ਦੇ ਹਾਲ, ਹੌਲੀ ਹੌਲੀ ਕਰਕੇ ਸਭ ਕੁਝ ਉੱਥੇ ਹੀ ਲਿਆਂਦਾ। ਪੁਰਾਣੀਆਂ ਸਰਕਾਰਾਂ ਵਾਲੀਆਂ ਜਿਨ੍ਹਾਂ ਦੇ ਵਿਰੁੱਧ ਬੋਲਦੇ ਸੀ ਇਹ ਸਾਰੇ ਖੁਦ ਉੱਥੇ ਹੀ। ਉਹ ਲਾਲੀ ਜੀ, ਕੋਈ ਇੰਟਰਨੈਸ਼ਨਲ ਨਿਊਜ਼ ਹੁੰਦੀ ਹੈ, ਬਿਲਕੁਲ ਅਸੀਂ ਉਹ ਵੀ ਕਰਦੇ ਹਾਂ ਜੀ।